ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੇ ਪਸ਼ੂ ਆ, ਛੇ ਸੱਤ ਨਗੀਨੇ ਆ, ਤਾਜ਼ੀਆਂ ਸੂਈਆਂ ਝੋਟੀਆਂ, ਤੋਕੜ ਗੱਭਣ ਝੋਟੀਆਂ ਤੇ ਬੂਰੀਆਂ ਨੀਲੀ ਬੂਰੀ ਝੋਟੀ ਬਹੁਤ ਅਬਲ ਤੇ ਮੀਣੀ ਝੋਟੀ, ਵੱਡੇ ਰਿਕਾਰਡ ਵਾਲੀ ਵਹਿੜਾਂ ਤੇ ਸਾਹ ਪਸ਼ੂ ਬਾਈ ਕੋਲ ਤੇ ਵੱਡੇ ਰਿਕਾਰਡ ਵਾਲੀ ਝੋਟੀ ਆਈ ਹੈ ਮੀਣੀ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਹੋਰ ਠੀਕ ਠਾਕ ਵੀਰ ਜੀ?
ਸਤਿ ਸ੍ਰੀ ਅਕਾਲ ਜੀ, ਬਹੁਤ ਕਿਰਪਾ ਜੀ।
ਆਹ ਠੀਕ ਠਾਕ ਵੀਰ ਜੀ। ਕਿੰਨੇ ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ। ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਤੇ ਜਿਹੜੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ ਵੀਰ ਜੀ।
ਹਾਂਜੀ ਹਾਂਜੀ ਠੀਕ ਠੀਕ ਹੈ ਜੀ। ਹਾਂਜੀ ਹਾਂਜੀ
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਚੰਗੇ ਟੌਪ ਦੇ ਆ ਤੇ ਰੇਟ ਜਾਇਜ਼ ਭਾਅ ਨਾ ਬਿਲਕੁਲ ਮਹੀਂ ਮਹੀਂ ਦਾ ਮੁੱਲ ਹੋਊਗਾ, ਪਰ ਗਾਵਾਂ ਵੀ ਚੰਗੀਆਂ ਆ ਤੇ ਤੋਕੜ ਗੱਭਣ ਝੋਟੀ ਵੀ ਹੈਗੀ ਤੇ ਹਰ ਤਰ੍ਹਾਂ ਦਾ ਮਾਲ ਹੈਗਾ।
ਹਾਂਜੀ ਹਾਂਜੀ ਠੀਕ ਜੀ। ਹਾਂਜੀ, ਠੀਕ ਜੀ। ਹਾਂਜੀ ਹਾਂਜੀ
ਤੇ ਪਰ ਇੱਕ ਝੋਟੀ ਚੰਗੀ ਵੱਡੀ ਮੀਣੀ, ਚੰਗੀ ਝੋਟੀ, ਹਰਿਆਣੇ ਦੀ ਝੋਟੀ ਵੱਡੀ, ਦੋ ਤਿੰਨ ਝੋਟੀਆਂ ਆਂਦੀਆਂ ਅਸੀਂ ਤੇ ਦੋ ਵੇਖੀਆਂ ਕੱਲ ਪਿੰਡ ਦੇ ਵੀਰਾਂ ਲੱਲੀਆਂ।
ਠੀਕ ਜੀ, ਵੱਡੀ ਰਿਕਾਰਡ ਵਾਲੀ। ਠੀਕ ਜੀ। ਠੀਕ ਜੀ।
ਤੇ ਇੱਕ ਝੋਟੀ ਚੰਗੀ ਆ ਮੀਣੀ ਟੌਪ ਦੀ ਤੇ ਨਾਲ ਨੀਲੀ ਬੂਰੀ, ਹੋਰ ਮਈਆਂ ਚੰਗੀਆਂ ਹੈਗੀਆਂ ਕੁਆਲਿਟੀ ਵਾਲੀਆਂ।
ਹਾਂਜੀ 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 ਵਧੀਆ ਰਿਕਾਰਡ ਵਾਲੇ ਪਸ਼ੂ।
ਹਾਂਜੀ ਹਾਂਜੀ, ਸਾਰੇ ਜਾਨਵਰ ਚੋਟੀ ਦੇ ਆ ਤੇ ਕੱਲੇ ਕੱਲੇ ਜਾਨਵਰ ਦੀ ਡਿਟੇਲ ਡਿਟੇਲ ਦੱਸਾਂਗੇ। ਪਰ ਇਹ ਆ ਵੀ ਵੀਰ ਐ ਵਧੀਆ ਪੀਸ ਆ ਸਾਰੇ।
ਹਾਂਜੀ, ਦੱਸੋ ਜੀ। ਠੀਕ ਹੈ, ਵੇਖੋ ਲੇਵਾ ਲੂਵਾ ਤੇ ਬਹੁਤ ਰਿਕਾਰਡ ਵਾਲੀ ਜੈਡ ਬਲੈਕ ਝੋਟੀ ਹੈ ਬਾਈ ਕੋਲ। ਤੇ ਕਿਦਾਂ ਦੋ ਕੀ ਬਾਈ ਜੀ?
ਝੋਟੀ ਦੰਦਾਂ ਮੇਰੀ ਛਿੱਗੀ ਜਾਏ, ਛਿੱਗੀ ਆ।
ਛੇਗੀ, ਛੇ ਦੰਦ ਹੈਗੀ।
ਐਵੇਂ ਨੀ ਵੀਰ ਕਹਿਣ ਨੂੰ ਕਹਿ ਦਈਏ ਵੀ ਇਹ ਛਿੱਗੀ ਆ, ਜਿਹੜੀ ਮੈਂ ਕਵਾਂਗੇ ਉਹ ਦੰਦ ਪੁੱਟ ਕੇ ਵੇਖ ਲੇਗੋ।
ਠੀਕ ਹੈ। ਹਾਂਜੀ, ਠੀਕ ਹੈ ਬਾਈ ਜੀ।
ਜਿਹੜੀ ਗੱਲ ਮੂੰਹ ਛੇ ਦੰਦ ਆ, ਛਿੱਗੀ ਝੋਟੀ ਤੇ ਦਿਨ ਹੋਏ ਸੂਈ ਨੂੰ ਅੱਜ ਮੈਲੇ ਦੇ ਝੋਟੀ ਚੱਲਣ ਦੀ ਆ।
ਹਾਂਜੀ, ਠੀਕ ਜੀ।
ਦਸ ਦਿਨ ਹੋ ਗਏ, ਦਸ ਬਾਰਾਂ ਦਿਨ।
ਹਾਂਜੀ
ਤੇ ਝੋਟੀ ਆਰਾਮ ਦੇ ਨਾਲ ਵੀਰ ਜਿਹੜਾ ਦੁੱਧ ਠੰਡਾ ਕਰਕੇ ਹੁਣ ਝੋਟੀ ਕੋਈ ਚੌਦਾਂ ਕਿਲੋ ਹੋਊਗਾ।
ਹਾਂਜੀ ਚੌਦਾਂ ਕਿਲੋ।
ਹੁਣ ਚੌਦਾਂ ਕਿਲੋ ਦੁੱਧ ਹੋਊਗਾ ਝੋਟੀ, ਦੁੱਧ ਸੋਲਾਂ ਕਿਲੋ ਸਤਾਰਾਂ ਕਿਲੋ ਆਰਾਮ ਨਾਲ ਪਾਉਣ ਵਾਲੀ। ਦੂਜਾ ਸੂਆ ਆ, ਢਾਈ ਕਿਲੋ ਲਾਗੇ ਗਾੜ ਹੋਊਗੀ ਝੋਟੀ, ਐਡੀ ਜ਼ਿਆਦਾ ਚੰਗੀ
ਠੀਕ ਜੀ। ਹਾਂਜੀ, ਠੀਕ ਜੀ। ਤੇ ਲੇਵਾ ਵੇਖ ਲਓ ਤੇ ਥਣ ਧੁੰਨ ਵਾਲੀ ਝੋਟੀ ਤੇ ਖੋਲ ਕੇ ਵਿਖਾਉਂਦੇ ਆ। ਤੇ ਵਧੀਆ ਰਿਕਾਰਡ ਵਾਲੀ ਪਿੱਠ ਪੁੜੇ ਦੀ ਪੂਰੀ ਚੌੜੀ ਝੋਟੀ ਆ ਤੇ ਜੈਡ ਬਲੈਕ ਆ, ਪੂਰੀ ਜੈਡ ਬਲੈਕ ਝੋਟੀ ਆ।
ਪੂਰੀ। ਮੈਂ ਨਾ ਗੱਲਬਾਤ ਇੱਕ ਕੱਟੀ ਮਗਰ ਕੱਟੀ ਆ, ਇੱਕ ਵਾਲ ਨਾ ਝੋਟੀ ਦੇ ਚਿੱਟਾ ਤੇ ਨਾ ਕੱਟੀ ਦੇ।
ਮਗਰ ਕੱਟੀ ਆ। ਠੀਕ ਹੈ, ਖੋਲੋ ਬਾਈ ਜੀ। ਭੋਲਾ ਜੀ, ਠੀਕ ਠਾਕ ਜੀ?
ਵਧੀਆ ਜੀ ਮਾਲ।
ਵੇਖੋ ਝੋਟੀ ਪੂਰੀ ਚੈਂਪੀਅਨ ਝੋਟੀ ਬਾਈ ਲੈ ਕੇ ਆਏ ਅੱਜ, ਪੂਰੀ ਸਾਫ ਸੁਥਰੀ।
ਸਾਰੀ ਝੋਟੀ ਵੀਰ ਸਰਾ, ਆਲੇ ਦੁਆਲਿਆਂ ਪਿੱਠ ਪੂਰਾ ਐ ਜ਼ਬਰ ਪੂਰਾ ਲੱਗਾ ਝੋਟੀ।
ਚਲੋ ਜੀ,
ਹਾਂ ਹਾਂ, ਕੱਟੀ ਲਾਗੇ ਆ ਗਈ।
ਵੇਖੋ ਜੀ, ਪੂਰੇ ਰਿਕਾਰਡ ਵਾਲੀ ਕੋਈ ਕਰਦੀ ਕਰ। ਚਲੋ ਤੇ ਵੇਖੋ ਝੋਟੀ ਪੂਰੇ ਜਵਾਨ ਹੈ, ਕੱਦ ਕੁੱਦ ਪੂਰਾ ਵੱਡਾ।
ਇਹ ਵੀ ਜੀ ਇੱਕ ਦੋ ਗਾਹਕਾਂ ਨੇ ਮੰਗ ਕੀਤੀ ਵੀ ਮਿਣੀ ਝੋਟੀ ਲਿਆ ਕੇ ਦਿਓ।
ਮੀਨੀ ਝੋਟੀ।
ਹਾਂਜੀ ਹਾਂਜੀ।
ਠੀਕ ਹੈ, ਤੇ ਫਿਰ ਬਾਬਾ ਜੀ ਨੇ
ਮੀਣੀ ਝੋਟੀ ਵੀਰ, ਅਸਲੀ ਮੀਣੀ ਆ ਜਿਹਨੂੰ ਕਹਿੰਦੇ
ਹਾਂਜੀ
ਖਿਲਾਰੋ ਬਾਈ ਜੀ।
ਕੁਆਲਿਟੀ ਵਾਲੀ।
ਠੀਕ ਹੈ, ਤੇ ਫਿਰ ਬਾਈ ਨਾਲ ਫਰਮਾਇਸ਼ ਪੂਰੀ ਕਰਤੀ ਆ ਹਾਂ ਬਾਬਾ ਜੀ।
ਮੈਂ ਨਾ ਵੀ ਵੀਰ ਪੂਰੀ ਜ਼ਬਰ ਆ ਕੇ ਵੇਖ,
ਹਾਂਜੀ ਹਾਂਜੀ।
ਜਿੱਦਾਂ ਦਾ ਕੋਈ ਮਾਲਕ ਕਹੇ ਉਦਾਂ ਦਾ ਲੈ ਆਈਦਾ।
ਤੇ ਇੱਕ ਥਾਂ 'ਚ ਨਹੀਂ ਕੋਈ ਵੱਧ ਘਾਟ, ਵੇਖ ਬਰਾਬਰ ਇੱਕੋ ਵਜੇ ਸਾਰੀਆਂ ਗੱਲਾਂ ਬਾਤਾਂ ਪੂਰੀਆਂ ਝੋਟੀ ਦੇ ਵਿੱਚ ਕੇ ਸਰਾ ਤੇ ਸਰੀਰ ਬਾਡੀ ਵੇਖ ਝੋਟੀ ਦੀ ਕਿੱਡੀ ਸੋਹਣੀ ਲੱਗੀ।
ਠੀਕ ਹੈ ਬਾਈ ਜੀ। ਠੀਕ ਹੈ, ਪੂਰੀ ਸਾਫ ਸੁਥਰੀ।
ਗਾੜੀ ਵੀ ਜੀ ਗਾਹਕ ਸਿਆਣਾ ਵਾ, ਅਸੀਂ ਸਾਡੀ ਸਿਫਤ ਕੀਤੀ ਨਹੀਂ, ਆਪ ਵੀ ਵੇਖ ਕੇ ਪਰਖ ਕਰ ਲੈਣੀ ਵੀ।
ਸਹੀ ਗੱਲ, ਹਰ ਕੋਈ ਹਨਾ।
ਮੂੰਹ ਬੋਲਣ ਦੀ ਝੋਟੀ ਵੀਰ ਕਿੰਨਿਆਂ ਰੁਪਈਆਂ ਦੀ ਆ ਤੇ ਕਿਸੇ ਨੇ ਆਪਣੀ ਪਰਖ ਕਰਕੇ ਲੈਣੀ ਆ, ਪਰ ਚੰਗੀ ਜ਼ਿਆਦਾ ਜ਼ਬਰ ਆ ਕੱਟੀ।
ਠੀਕ ਹੈ, ਤੇ ਚੰਬੜੀ ਚੁੰਬੜੀ ਪੂਰੀ ਪੱਲੀ ਆ ਤੇ ਪੂਰੀ ਸਾਫ ਦੁੱਧ ਵਾਲੀ ਰਿਕਾਰਡ ਵਾਲੀ ਆ।
ਸਾਰਾ ਇਹ ਵੀ ਚੰਗੀ ਕਿੰਨੀ ਹੈਗੀ ਆ, ਕੋਈ ਇਹਦੇ ਵਿੱਚ ਇਹ ਨਹੀਂ ਕਹਿ ਸਕਦਾ ਵੀ ਆਹ ਗੱਲ ਗੱਲ ਹੈਗੀ।
ਝੋਟੀ ਕੰਡੇ ਦੇ ਦੁੱਧ ਚੜਾਉਣ ਵਾਲੀ ਆ ਜਿਹੜਾ ਸਤਾਰਾਂ ਕਿਲੋ, ਹੁਣ ਮੌਕੇ ਦਾ ਚੌਦਾਂ ਕਿਲੋ ਮੌਜੂਦਾ ਦੁੱਧ ਆ।
ਹਾਂਜੀ,
ਤੇ ਪੂਰੀ ਸਾਡੇ ਕੋਲ ਵੀਰ ਜਦੋਂ ਡੰਗਰ ਪੰਜ ਸੱਤ ਦਸ ਆਉਂਦੇ ਆ, ਕਿਸੇ ਦੇ ਘਰ ਜਾ ਕੇ ਅਸਲੀ ਅੱਠ ਦਿਨਾਂ ਡੰਗਰ ਖਾ ਪੀ ਕੇ ਫੇਰ ਹੀ ਦੁੱਧ ਤੇ ਚੜਦੀਆਂ, ਜਿਹੜੀ ਗੱਲ ਹੈ।
ਸਹੀ ਗੱਲ ਬਿਲਕੁਲ ਜੀ। ਹਾਂਜੀ,
ਤੇ ਜਾਇਜ਼ ਵੀਰ ਭਾਅ ਨਾਲ ਦੇ ਦਾਂਗੇ ਬਿਲਕੁਲ, ਜਿੰਨੇ ਦੀ ਦੇ ਦੇਣੀ ਜਾਇਜ਼।
ਦੱਸੋ ਬਾਈ ਜੀ ਮੁੱਲ। ਹਾਂਜੀ,
ਮੁੱਲ ਝੋਟੀ ਦਾ ਇੱਕ ਪਚਵੰਜਾ, ਡੇਢ ਪੰਤਾਲੀ ਦੀ ਝੋਟੀ ਦੇਣੀ ਆ। ਹਾਂ,
ਚਲੋ ਚਾਲੀ ਦੇ ਦਾਂਗੇ।
ਚਾਲੀ ਦੇ ਦਾਂ।
ਚਾਲੀ ਦੀ।
ਹੋਰ
ਲਓ ਜੀ, ਵੇਖੋ ਕਿੱਡੇ
ਇੱਕ ਲੱਖ ਚਾਲੀ ਹਜ਼ਾਰ ਦੀ, ਇੱਕ ਚਾਲੀ ਦੀ ਝੋਟੀ ਹਾਂ ਨਾ ਜਿਹੜੀ ਦੇਣੀ ਆ।
ਇੱਕ ਚਾਲੀ ਦੀ।
ਪਰ ਇਹ ਵੀ ਜਿਹੜਾ ਵੀਰ ਭਰਾ ਲੈ ਜਾਊਗਾ ਨਾ ਝੋਟੀ, ਇੱਕ ਚਾਰ ਸੂਏ ਪੀਣ ਵਾਲੀ ਯਾਦ ਕਰੂਗਾ ਕਿ ਕਦੇ ਜਾਨਵਰ ਦਿੱਤਾ ਮਗਰ ਕੱਟੀ।
ਇੱਕ ਚਾਲੀ ਦੀ ਝੋਟੀ ਬਾਈ ਕਹਿੰਦਾ ਦੇਣੀ ਆ। ਹਾਂਜੀ, ਤੇ ਮਗਰ ਕੱਟੀ ਏ, ਮਗਰ ਇਹ ਕੱਟੀ ਜੈਡ ਬਲੈਕ ਆ ਪੂਰੀ ਕੱਟੀ, ਤੇ ਵਧੀਆ ਸੋਹਣੀ ਸੁਨੱਖੀ ਮੀਣੀ ਝੋਟੀ ਆਈ ਆ ਤੇ ਪੂਰੀ ਜੈਡ ਬਲੈਕ, ਤੇ ਇੱਕ ਪੰਤਾਲੀ ਮੁੱਲ ਆ ਤੇ ਪੰਜ ਮਾਨ ਚਾਲੀ ਦੀ ਹਾਂ ਨਾ ਹੀ ਦੇਣੀ।
ਇੱਕ ਲੱਖ ਚਾਲੀ ਹਜ਼ਾਰ ਦੀ ਝੋਟੀ ਦੇਵਾਂਗੇ ਹਾਂ ਨਾ ਹੀ, ਪਰ ਜਿਹੜਾ ਵੀ ਵੀਰ ਲੈ ਗਿਆ ਨਾ ਮੈਂ ਤਲਵਾਰ ਵਰਗੀ ਝੋਟੀ ਆ ਕੇ,
ਠੀਕ ਹੈ,
ਤੇ ਚੋਣ ਬੜੀ ਪੋਲੀ ਲੱਗੀ, ਭਾਵੇਂ ਕੋਈ ਨਿਆਣਾ ਚੋਲੇ।
ਸਿੰਗਲ ਹੱਡੀ ਦੀ ਝੋਟੀ ਆ ਉਤੋਂ ਪੂਰੀ ਵਧੀਆ ਸਾਫ।
ਠੀਕ ਹੈ ਵੀਰ ਜੀ, ਸਾਫ ਸੁਥਰੀ, ਸਾਰੇ ਪੱਖੋਂ ਵਧੀਆ ਜੀ। ਠੀਕ ਹੈ ਬਾਈ ਜੀ, ਓਕੇ ਜੀ।
ਬਾਕੀ ਵੀਰ ਗਾੜੀ ਆ ਗਈ ਵੈੜ,
ਹਾਂਜੀ, ਦੱਸੋ ਜੀ।
ਗਾੜੀ ਵੈੜ ਆ ਗਈ ਪੂਰੀ ਵੱਡੀ ਵਛੀ ਆ।
ਵੱਡੀ ਬੱਚੇ ਬਾਏ ਮਗਰ ਬੱਚਾ ਕੀ ਹੈ?
ਪਹਿਲੇ ਸੂਏ ਵੀਰ ਵਛੀ
ਮਗਰ ਵਛਾ ਜੀ।
ਬੱਚਾ ਜੀ। ਹਾਂਜੀ।
ਮਗਰ ਵਛਾ, ਪਹਿਲੇ ਸੂਏ ਵਛੀ ਵੀਹ ਕਿਲੋ ਚੱਲੀ ਆ, ਦੂਜਾ ਸੂਆ ਹੈ ਹਰਕਾਂ ਤੇ ਪਰਸੋਂ ਦੀ ਸੂਈ ਆ, ਕੋਈ ਪੰਦਰਾਂ ਸੋਲਾਂ ਕਿਲੋ ਹੁਣ ਵੈੜ ਕੋ ਬੋਲਾ ਹੀ ਹੋਊਗਾ।
ਠੀਕ, ਵੀਹ ਕਿਲੋ। ਠੀਕ ਹੈ, ਇਹੋ ਜੀ ਪੰਡਾਲ ਪੂਰੇ ਪੰਡਾਲ ਹੀ ਪਾਏ ਆ।
ਪੂਰਾ ਥੱਬਾ ਲਾਇਆ ਵੀਰ ਵਛੀ ਨੇ ਥੱਲੇ,
ਤਾਜ਼ੀਆਂ ਸੂਈਆਂ ਵੀ ਨਵਾਈਆਂ ਤਾਂ ਨਹੀਂ ਆ।
ਬਿਲਕੁਲ ਤਾਜੀ ਵੀਰ, ਨਵਾਈ ਹੋਈ ਤਾਂ ਨਹੀਂ ਬਹੁਤੀ।
ਹਾਂ, ਠੰਡ ਆ ਗਈ ਹੁਣ, ਕੀ ਨਹਾਉਣੇ।
ਮੌਸਮ ਹੁਣ ਠੰਡਾ ਹੋ ਗਿਆ ਨਾ ਤਾਂ।
ਹੁਣ ਠੰਡ ਆ ਵੀਰ, ਫਿਰ ਡੰਗਰ ਪੈਂਡੇ 'ਚ ਜਾਂਦਾ, ਫਿਰ ਨਵਾ ਦਈਏ, ਫਿਰ ਢਿੱਲੇ ਹੁੰਦੇ ਆ, ਗੱਲ ਤਾਂ ਕਰਕੇ ਥੋੜਾ ਫਿਰ ਨਵਾਈ ਨੁਵਾਈ ਦਾ ਘੱਟ ਹੀ ਜਰਾ।
ਠੀਕ ਠੀਕ ਹੈ ਬਾਈ, ਤਾਂ ਵੈੜ ਪੂਰੀ ਸ਼ਾਨਦਾਰ ਜਿਹਨੂੰ ਕਹਿੰਦੇ ਆ, ਰਿਕਾਰਡ ਵਾਲੀ ਵੈੜ ਜੀ। ਵੇਖ ਲਓ ਜੀ, ਤੇ ਆ ਲਓ।
ਪੂਰੀ ਜ਼ਿਆਦਾ ਜ਼ਬਰ ਹੈ ਵਛੀ ਵੀਰ, ਦੂਜਾ ਸੂਆ ਐ ਗਾਡਰ ਵਰਗੀ ਸਿੱਧੀ ਵਛੀ।
ਠੀਕ, ਚੱਲ ਤੋਰੋ ਭਾਈ।
ਤੋਰ ਦੋ।
ਉਹ ਸ਼ਾਂਖ ਜੀ ਵੀਰ, ਉਹ ਚੱਲਦੀ ਨਹੀਂ ਆ, ਉਹ ਉਤਰਾ ਹੀ ਆ ਵਿੱਚ, ਉਹ ਕੋਈ ਇੱਕ ਧਾਰ ਨਹੀਂ ਆਉਂਦੀ, ਕੋਈ ਬੂੰਦ ਨਹੀਂ ਆਉਂਦੀ, ਉਹ ਸ਼ਾਂਖ ਆਉਂਦੀ।
ਚੱਲਦੀ ਨਹੀਂ ਜੀ ਉਹ ਵੀ ਕੋਈ ਮੂੰਹ ਨਹੀਂ ਆਉਂਦੀ, ਉਹਦੇ ਕੋਈ ਚੱਕਰ ਨਹੀਂ ਆ। ਤੇ ਵਸ਼ੀ ਪਾ ਚਵਾਂ ਥਾਂ ਪੂਰੀ ਸਾਫ ਆ, ਓਕੇ ਰਿਪੋਰਟ ਆ ਤੇ ਵਧੀਆ ਰਿਕਾਰਡ ਵਾਲੀ ਵਸ਼ੀ, ਵੱਡੇ ਲੇਵੇ ਵਾਲੀ। ਵੇਖੋ ਜੀ ਵਸ਼ੀ, ਤੇ ਭਾਅ ਵੀ ਬਾਈ ਕਹਿੰਦਾ ਪੂਰਾ ਜਾਇਜ਼ ਆ। ਉਹ ਰਹਿਣ ਜ਼ਿਆਦੇ ਬੰਨੇ ਹੁੰਦੇ ਉਹ ਨਹੀਂ ਖਾਂਦੀਆਂ ਜ਼ਿਆਦੇ, ਪੂਰੇ ਰਿਕਾਰਡ ਵਾਲੀ ਆ ਤੇ ਵੱਡੇ।
ਜਾਇਜ਼ ਵੀਰ ਵਛੀ ਇਹ ਨਾ ਵੀਰ, ਵੈੜ ਸਾਡੇ ਲਾਗੇ ਬੰਨੇ ਸੀ ਤੇ ਵਛੀ ਦਾ ਲੱਖ ਰੁਪਈਆ ਮੰਗਦੇ ਸੀ ਤੇ ਪਚਾਸੀ ਹਜ਼ਾਰ ਵੇਚਣ ਵਾਲੇ ਬੰਦਿਆਂ ਲਾਇਆ ਸੀ ਗੱਬਣ ਵਛੀ ਦਾ।
ਦੱਸੋ ਬਾਈ ਜੀ ਕੀ ਮੁੱਲ ਫਿਰ? ਹਾਂਜੀ, ਗੱਭਣ ਦਾ।
ਗੱਬਣ ਦਾ ਵੀਹ ਕਿਲੋ ਪਹਿਲਾਂ ਨੇ ਦੁੱਧ ਕੱਢਿਆ, ਦੂਜਾ ਸੂਆ ਹੈਗਾ ਤੇਈ ਚੌਵੀ ਕਿਲੋ ਦੁੱਧ ਕੱਢੂਗੀ, ਪੂਰੀ ਨਾਮੀ ਵਛੀ ਆ ਤੇ ਜਾਇਜ਼ ਬਿਲਕੁਲ ਦੇ ਦਾਂਗੇ ਅਸੀਂ ਪਹਾੜਾਂ ਲਈ, ਆਪੋ ਆਪਣੀ ਸਮਝੇ ਦਾ ਨਗਦ ਵੀਰ, ਪਹਾੜਾਂ ਜਾਇਜ਼ ਲਈ, ਜਾਇਜ਼
ਠੀਕ ਜੀ। ਹਾਂਜੀ, ਠੀਕ ਜੀ। ਵੀ ਆਪਣੇ ਕੋਲ ਹੁਣ ਬੋਲੇ ਤੇ ਆ ਤੇ ਬਾਕੀ ਸੇਵਾ ਦਾ ਦੁੱਧ ਜੀ।
ਜਾਇਜ਼ ਪਹਾੜਾਂ ਦੇ ਦਾਂਗੇ।
ਠੀਕ ਨਾ ਜੀ ਬਾਬਾ ਜੀ?
ਪਝੱਤਰ ਹਜ਼ਾਰ ਦੀ ਵਛੀ ਵੀਰ ਹਾਂ ਨਾ ਦਵਾਂਗੇ, ਪਝੱਤਰ ਦੀ,
ਕਿੰਨੇ ਦੀ?
ਚਲੋ ਸੱਤਰ ਸੱਤਰ ਦੀ ਦੇ ਦਾਂਗੇ।
ਸੱਤਰ ਦੀ ਹਾਂ ਨਾ ਦੇਣੀ ਹੈ ਜਿਹੜੀ ਗੱਲ ਵਛੀ,
ਠੀਕ, ਲਓ ਜੀ, ਆਹ ਨਜ਼ਾਰੇ ਬੰਦ ਤੇ ਵੱਡੀ ਵੈੜ ਆ ਤੇ।
ਪਰ ਲੱਖ ਤੋਂ ਨਹੀਂ ਟੁੱਟਦਾ ਵੀਰ। ਪਚਾਸੀ ਵੀ ਫਿਰ ਲਾਤਾ ਸੀ ਉਦੋਂ,
ਠੀਕ ਹੈ ਬਾਈ ਜੀ, ਪਚਾਸੀ ਲੱਗਾ ਸੀ ਉਦੋਂ।
ਪਚਾਸੀ ਲੱਗਾ ਵਛੀ ਦਾ ਜਿਹੜੀ ਗੱਲ ਅਸੀਂ ਆਪਣੀ ਸਮਝ ਨਾਲ ਲਈ ਜਿਹੜੀ ਗੱਲ ਆ, ਪਰ ਚੰਗੀ ਜ਼ਬਰ ਆ, ਪੂਰੀ ਦੁੱਧ ਵਾਲੀ ਫਾਰਮ
ਠੀਕ ਵੀ ਆਪੋ ਆਪਣੇ ਸਮਝ ਨਾਲ ਚੀਜ਼ ਲਈ ਆ ਤੇ।
ਵੱਛੀ ਤੁਹਾਨੂੰ ਪਤਾ ਵੀਰ ਜੀ, ਘਰ ਵਾਲੀ ਜਿਹੜੇ ਕੋਲ
ਵਾਲੀ ਵਛੀ, ਦੁੱਧ ਵਾਲੀ
ਠੀਕ ਜੀ,
ਦੁੱਧ ਕੱਢਦੀ ਵੱਛੀ, ਉਹਦੇ ਪੈਸੇ ਲੋਕੀ ਮੰਗਦੇ ਆਗੇ।
ਓਕੇ, ਸਹੀ ਗੱਲ ਬਾਬਾ।
ਚੰਗਾ ਡੰਗਰੀ ਵੀਰ। ਕੋਈ ਕਹਿੰਦਾ ਮੇਰਾ ਸੂਆ ਵਿਕ ਜੂਗਾ, ਜੇ ਕੋਈ ਫਾਲਟ ਹੋਵੇ ਤੇ ਪਹਿਲਾਂ ਕਹਿੰਦਾ ਗੱਬਣ ਗੱਬਣ ਚੱਲ ਜੇ।
ਕੋਈ ਬੇਲ ਬੋਲ ਦੀ ਪੂਰੀ ਲੰਮੀ ਆ ਤੇ ਵਧੀਆ ਜਵਾਨ ਆ। ਹਾਂ ਨਾ ਪਝੱਤਰ ਹਜ਼ਾਰ ਦੀ ਬਹੁਤ ਵਧੀਆ ਮੁੱਲ। ਦੱਸੋ ਜੀ।
ਸੱਤਰ ਦੀ
ਸੱਤਰ ਦੀ, ਸੱਤਰ ਹਜ਼ਾਰ ਦੀ।
ਆਹ ਵੀਰ ਇਹ ਵੀ ਬੈੜ ਸੂਈ ਆ, ਚੰਗੀ ਸਾਫ ਸੁਥਰੀ ਆ ਥੱਲਿਓਂ ਪੂਰੀ ਤੇ ਠੰਡੀ ਬੜੀ ਵੇ, ਦੋਹਰਾ ਥਣ ਲੱਗਾ, ਠੰਡੀ ਠੁੰਡੀ ਬੜੀ ਵੈੜ।
ਹਾਂਜੀ, ਠੀਕ ਜੀ। ਹਾਂਜੀ, ਇਹ ਬੱਚਾ ਕੀ ਮਗਰ ਦੇ?
ਇਹਦੇ ਮਗਰ ਵੱਛਾ ਜੀ,
ਇਹ ਵੀ ਕੱਲ ਦੀ ਕੱਲ ਦੀ ਸੂਈ ਜੇ,
ਬੱਚਾ ਜੀ ਚੱਲਦੀ ਹੈ ਜੀ।
ਵੱਛਾ ਜੀ ਆਓ ਪਰਲਾ ਕਿਹੜਾ
ਕੋਈ ਬਾਰਾਂ ਤੇਰਾਂ ਕਿਲੋ ਬੋਲੀ ਹੋਊਗੀ।
ਠੀਕ ਜੀ। ਤੇ ਰੇਟ ਬਾਈਆਂ ਦੇ ਨਿੱਕੇ ਨਿੱਕੇ ਹੀ ਆ ਤੇ ਜਿੱਦਾਂ ਦਾ ਪਸ਼ੂ ਜਿੰਨਾ ਦਾ ਮਾਲ ਉਦਾਂ ਦਾ ਰੇਟ ਆ।
ਰੇਟ ਵੀ ਡੰਗਰ ਡੰਗਰ ਦਾ ਮੁੱਲ ਹੋਊ ਜਿਹੜੀ ਗੱਲ।
ਚਲੋ ਜੀ, ਲੈ ਜਾਓ ਜੀ। ਠੀਕ ਜੀ।
ਬੜੀ ਵਛੀ ਵੀਰ ਸਾਫ ਆ ਤੇ ਬਿਲਕੁਲ ਜਾਇਜ਼ ਭਾਅ ਦੇ ਦਾਂਗੇ।
ਦੱਸੋ ਜੀ ਮੁੱਲ। ਹਾਂਜੀ,
ਮੁੱਲ ਪੰਜਾਹ ਦੋ ਛੱਡ ਦਾਂਗੇ ਪੰਜਾਹ ਹਜ਼ਾਰ।
ਦੋ ਹਜ਼ਾਰ
ਚਲੋ ਪੰਤਾਲੀ ਦੇ ਦਾਂਗੇ।
ਪੰਤਾਲੀ ਦੀ।
ਪੰਤਾਲੀ ਦੇ, ਹਾਂਜੀ ਪੰਤਾਲੀ ਹਜ਼ਾਰ ਦੀ ਵਛੀ ਦੇ ਦਾਂਗੇ।
ਲਓ ਜੀ, ਆਹ ਕੰਜਾਰੇ ਬੰਦ ਤੇ ਤਾਜੀ ਹੋਈ ਵਸ਼ੀ ਤੇ ਵਧੀਆ ਥਣ ਲੱਗਾ ਆ ਤੇ ਲੇਵਾ ਵੇਖੋ ਪੂਰਾ ਕੁਆਲਿਟੀ ਵਾਲਾ।
ਅਜੇ ਬਿਲਕੁਲ ਬਿਲਕੁਲ ਕੱਚਾ ਦੁੱਧ ਹੈ, ਕੱਲ ਦੀਆਂ ਸੂਈਆਂ ਦੋਵੇਂ ਜੋੜਾ, ਪੰਤਾਲੀ ਹਜ਼ਾਰ ਦੀ ਵਛੀ ਦੇ ਦਾਂਗੇ, ਬਿਲਕੁਲ ਚੰਗੀ ਸਾਫ ਸੁਥਰੀ।
ਠੀਕ ਹੈ, ਪੰਤਾਲੀ ਹਜ਼ਾਰ ਦੀ। ਹਾਂ ਨਾ, ਠੀਕ ਹੈ ਬਾਈ ਜੀ, ਓਕੇ ਬਾਈ, ਠੀਕ ਠੀਕ ਜੀ।
ਕੰਨ ਬੜੇ ਛੇ ਆ ਕੱਸੇ। ਗਾੜੀ ਆ ਗਈ ਨੀਲੀ ਪੂਰੀ ਮੈਂ
ਵੇਖ ਲਓ, ਪਾਣ ਦਾ ਪਤਾ ਹੋ ਗਿਆ। ਦੱਸੋ ਜੀ ਨੀਲਮ।
ਬੱਚਾ ਕੀ ਮਗਰ ਕਟਾ ਕੱਟੀ
ਇਹ ਕਟਾ ਜੇ।
ਮਗਰ ਕਟਾ ਜੇ ਤੇ ਪਿਓਰ ਨੀਲੀ ਪੂਰੀ।
ਕਟਾ ਨੀਲਾ। ਠੀਕ ਹੈ, ਕਰੋ ਜੀ।
ਦੂਜਾ ਸੂਆ ਝੋਟੀ।
ਦੂਜਾ ਸੂਆ।
ਅਜੇ ਅੱਠ ਕੁ ਦਿਨ ਹੋਏ ਵੀ ਸੂਈ ਨੂੰ ਤੇ ਦੁੱਧ ਦਸ ਕਿਲੋ ਵਧੀਆ ਹੋਊ ਝੋਟੀ।
ਹਾਂਜੀ, ਠੀਕ ਹੈ ਵੀਰ ਜੀ।
ਸਾਰੀ ਸਾਫ ਆ, ਲੇਵੇ ਲੂਵੇ ਵਾਲੀ ਆ,
ਠੀਕ ਹੈ ਜੀ।
ਸੂਲ ਤੇ ਨਿਸ਼ਾਨ ਪਿਓਰ ਆ ਵੀਰ, ਨੀਲੀ ਬੂਰੀ ਚ ਆਉਂਦੀ।
ਹਾਂਜੀ,
ਮਹੀਂ ਨਸਲ ਬੜੀ ਆ ਵੀਰ ਮਹੀਂ ਦੇ। ਤੇ ਦੋ ਹੀ ਮਈਆਂ ਸੀ ਉਹਨਾਂ ਕੋ ਤੇ ਇਹਦੀ ਮਾਂ ਉਹਨਾਂ ਦੇ ਕੋਲ ਆ, ਹੁਣ ਫੇਰ ਤੋਕੜ ਗੱਭਣ ਸੀ।
ਠੀਕ ਹੈ। ਹਾਂਜੀ ਹਾਂਜੀ ਹਾਂਜੀ,
ਤੇ ਮਹੀਂ ਸਮੇਂ ਦੇ ਹਿਸਾਬ ਨਾਲ ਜਿਉਂ ਜਿਉਂ ਢਾਂਚਾ ਵੱਡਾ ਹੋਣਾ, ਮਹੀਂ ਪੂਰੀ ਨਸਲ ਵਾਲੀ ਆ। ਚੌਦਾਂ ਕਿਲੋ ਦੀ ਮਾਂ ਹੁਣ ਤੋਕੜ ਗੱਭਣ ਕੋ ਦੁੱਧ ਆ ਇਸ ਟਾਈਮ,
ਠੀਕ ਹੈ ਬਾਬਾ ਜੀ, ਫਿਰ ਵਧੀਆ ਘਰੋਂ ਹੀ ਆਈ ਫਿਰ
ਹਾਂਜੀ ਹਾਂਜੀ, ਗੱਜੀ ਆ, ਪੱਕੀ ਬੂੜੀ ਆ, ਅਸਲ ਕਾਲੀ ਆਉਂਦੀ ਹੈ।
ਪੂਰੀ ਨਸਲ ਵਾਲੀ ਮਹੀਂ।
ਤੇ ਵਧੀਆ ਬੁਰੀ ਆ
ਹਾਂ,
ਤੇ ਰਿਕਾਰਡ ਵਾਲੀ ਬੁਰੀ ਆ।
ਝੋਟੀ ਦਾ ਪੁੱਠਾ ਪੱਠਾ ਬੜਾ ਵੀਰ, ਝੋਟੀ ਗਾਂ ਦੋ ਸੂਏ ਤਿੰਨ ਸਾਂਭਿਆ, ਪੂਰੀ ਝੋਟੀ ਦੁੱਧ ਪੰਦਰਾਂ ਕਿਲੋ ਕੱਢਣ ਵਾਲੀ।
ਠੀਕ ਹੈ ਵੀਰ ਜੀ। ਨਿਸ਼ਾਨੀਆਂ ਸਾਰੀਆਂ ਹੈਗੀਆਂ ਝੋਟੀ ਵਿੱਚ ਤੇ ਬੱਚਾ ਵੀ ਮਗਰ ਵਧੀਆ ਮਾਲੀ ਬੂਦਾ। ਦੱਸੋ ਵੀਰ ਜੀ ਮੁੱਲ ਫਿਰ।
ਝੋਟੀ ਦਾ ਮੁੱਲ ਪਚਾਸੀ ਤੇ ਅੱਸੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਅੱਸੀ ਹਜ਼ਾਰ ਦੀ।
ਚਲੋ ਪਝੱਤਰ ਦੀ ਦੇ ਦਾਂਗੇ,
ਅੱਸੀ ਹਜ਼ਾਰ ਦੇ ਦਾਂਗੇ, ਪਝੱਤਰ ਜੈਸ ਨਾ ਹੋਵੇ
ਠੀਕ ਹੈ।
ਚੱਲ ਕੋਈ ਗੱਲ ਨਹੀਂ।
ਲਓ ਜੀ, ਅੱਜ ਦੇ ਯਾਰੇ ਬੰਦ ਦੇ ਮੁੱਲ ਕਹਿੰਦੇ ਵੀ ਚੱਲਣ ਤੋਂ ਇਦਾਂ ਹੀ ਕੰਮ ਕਰ।
ਪਝੱਤਰ ਹਜ਼ਾਰ ਦੀ ਵੀਰ ਝੋਟੀ ਦੇ ਦਾਂਗੇ, ਪਰ ਨੀਲੀ ਬੋਰੀ ਝੋਟੀ ਨਹੀਂ ਕੋਈ ਦਿੰਦਾ, ਜਿਹੜੀ ਗੱਲ ਆ।
ਸਹੀ ਗੱਲ,
ਇਹਦੇ ਦੋ ਤਿੰਨ ਸੂਏ ਚੋਲੇ ਬੰਦਾ ਫੇਰ ਨਹੀਂ ਵਾਲੇ ਲਈ ਝੋਟੀ ਆ।
ਸਹੀ ਗੱਲ ਬਾਬਾ ਜੀ, ਸਾਫ ਆ
ਤੇ ਚੰਗੀ ਸਾਫ ਹੈ ਜਿੰਨੀ ਹੈਗੀ,
ਹਾਂ ਹੂੰ ਹੂੰ
ਵੀ ਸਹੀ ਗੱਲ ਹਨਾ,
ਦੁੱਧ ਵਾਲੀ
ਮਾਲ ਵੀ ਜੀ ਸਾਰਾ ਸਾਫ ਲਿਆਉਣ ਡਏ।
ਬਿਲਕੁਲ ਸਹੀ। ਪਝੱਤਰ ਹਜ਼ਾਰ ਦੀ ਫੇਰ।
ਕੱਲ ਵੀ ਛੇ ਸੱਤ ਡੰਗਰੇ ਮਿੰਟੋ ਮਿੰਟ ਵੇਚ ਗਏ।
ਠੀਕ ਹੈ ਵੀਰ ਜੀ। ਵੇਖੋ ਜੀ ਲੇਵਾ ਕਾਰਡ।
ਗਾੜੀ ਵੀ ਡੰਗਰ ਡੰਗਰ ਦਾ ਮੁੱਲ ਆ।
ਹਾਂਜੀ,
ਆਹ ਵੇ ਮਹੀਂ ਆ ਗਈ ਗਾੜੀ, ਵੇਖ ਪਲ ਜੋੜ ਮਹੀਂ ਦਾ ਬੜਾ, ਜਿਹੜਾ ਚਾਰ ਦਿਨ ਝੋਟੀ ਸਾਂਭ ਲਊਗਾ।
ਤੇ ਝੋਟੀ ਪਹਿਲਾਂ ਨੇ।
ਪਹਿਲਣ ਜੇ ਝੋਟੀ।
ਠੀਕ ਹੈ।
ਇਹ ਪਿੰਡ ਆ ਮੇਰੇ ਪਿੰਡ ਦਾ, ਪਿੰਡੋਂ ਡੰਗਰ ਦਾ ਪਤਾ ਲੱਗ ਜਾਂਦਾ।
ਆਉਂਦੇ ਆ
ਹਾਂਜੀ,
ਉਹਨਾਂ ਕੋਲ ਮਾਲ ਸਾਰਾ ਹੀ ਚੰਗਾ। ਝੋਟੀ ਦੁੱਧ ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਨਾਪੂ ਏਡੀ ਚੰਗੀ ਆ,
ਆ ਕੋਈ ਆਉਂਦੇ ਆ ਬਾਹਰ ਰਾਜ ਮਿਲਣੀ,
ਠੀਕ ਹੈ।
ਪੂਰਾ ਪਲ ਜੋੜਿਆ, ਵੱਡੀ ਆ,
ਮੈਂ ਫੋਨ ਕਰਕੇ ਆਉਂਗਾ।
ਅੱਜ ਦਿਨ ਲੈ ਜੂਗੀ
ਦਿਨ ਲੈ ਜੂਗੀ ਪੰਜ ਸੱਤ।
ਹਨਾ।
ਠੀਕ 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 ਆ।
ਝੋਟੀ ਪੂਰੀ ਸਾਫ ਸੁਥਰੀ ਆ, ਪਲੀ ਪੁਲੀ ਪੂਰੀ, ਪਲੀ ਪੂਰੀ ਆ। ਬਾਬਾ ਜੀ ਕਾ ਤੋਹਫੇ ਲਿਆਂਦੇ ਕੱਢਣ ਫਿਰ
ਉਹ ਫਿਰ ਵੇਖੋ ਹੁਣ ਮਿਹਨਤ ਕੀਤੀ ਅਸੀਂ, ਬਾਹਰ ਖੋਲਾਂਗੇ ਤੇ ਫੇਰ ਹੀ ਲਿਆਉਣੇ ਆ।
ਹਨਾ। ਸਹੀ ਗੱਲ ਜੀ,
ਹਾਂ,
ਮਹੀਂ ਵੀਰ ਮੈਂ ਕਿੰਨੀ ਪਾਲੀ, ਕਿੰਨੀ ਝੋਟੀ ਬਹੁਤ ਜ਼ਿਆਦਾ ਚੰਗੀ, ਪਾਲ ਜੋੜ ਬੜਾ।
ਸਹੀ ਗੱਲ ਆ,
ਬਾਕੀ ਇਹ ਵੀ ਝੋਟੀ ਦੁੱਧ ਵਾਲੀ ਆ, ਸਾਫ
ਪਲਦੇ ਵੀ ਜੀ ਤਾਂ ਵਾ ਜੇ ਖਾ ਖਾਵੇ ਪੀਵੇ ਤੇ।
ਸੇਵਾ ਚੰਗੀ ਉਹਨਾਂ ਦੀ।
ਸਹੀ ਗੱਲ ਜੀ।
ਹਾਂਜੀ, ਕਈ ਹਾਂ ਖਾਂਦਾ ਉਹ ਪਲਦਾ ਵਾ ਤੇ ਦੁੱਧ ਵੀ ਉਹ ਦਿੰਦਾ ਵਾ।
ਵੀ ਇਹ ਪਸ਼ੂ ਖਾਂਦਾ ਹੈ ਨਾ, ਉਹ ਪਾਲਦਾ ਆ। ਸਹੀ ਗੱਲ ਆ।
ਹਾਂ,
ਤੇ ਉਹ ਪਸ਼ੂ ਨੇ
ਸਾਫ ਹੈ ਵੀਰ। ਪਹਿਲਣ ਕੱਟੀ ਨੂੰ ਇਦਾਂ ਦਾ ਥਣ ਨਹੀਂ ਲੱਗਦਾ ਵੇ, ਥਣ ਵੇਖ ਕੀ ਲੱਗਾ।
ਥਣ ਤੇ ਲੇਵਾ ਵੇਖੋ, ਥਣ ਦੇਖੋ ਝੋਟੀਆਂ ਲੱਗਾ ਤੇ ਖੁਰਾਕ ਖਾਧੀ ਆ ਨਾ, ਖਾਈ ਆ, ਪਲੀ ਆ।
ਦੱਸੋ ਬਾਈ ਕੀ ਮੁੱਲ ਇਹਦਾ?
ਮੁੱਲ ਵੀਰ ਝੋਟੀ ਦਾ ਪਚਾਸੀ ਵੀ ਅੱਸੀ ਹਜ਼ਾਰ ਦੀ ਦੇ ਦੋ, ਅੱਸੀ ਹਜ਼ਾਰ ਦੀ ਦੇ ਦੋ।
ਅੱਸੀ ਹਜ਼ਾਰ ਦੀ,
ਚਲੋ ਪਝੱਤਰ ਦੇ ਦਾਂਗੇ, ਦੇ ਦਾਂਗੇ ਪਝੱਤਰ।
ਪਝੱਤਰ ਦੀ।
ਹਾਂ ਨਾ ਹੀ ਵਾਲੇ ਮੁੱਲ ਆ ਵੀਰ। ਕਈ ਫਿਰ ਕਹਿੰਦੇ ਆ, ਬੱਚਾ ਮਰੀ ਮਹੀਂ,
ਆਹੀ ਗੱਲ ਹੈ।
ਬਹੁਤ ਜਾਇਜ਼ ਮੁੱਲ ਪਾਏ ਆ।
ਬੱਚਾ ਮਰੀ ਮਹੀਂ ਪਾਈ ਸੀ ਨਾ, ਤੇ ਵੀਰਾਂ ਨੇ ਬਟਾਲੇ ਨਾਲ ਮਹੀਂ ਲਈ ਆ, ਤੇ ਪਰ ਇਹ ਆ ਵੀ ਉਹਨਾਂ ਪਹਿਲੇ ਫੋਨ ਤੇ
ਹਾਂਜੀ ਹਾਂਜੀ। ਸਿੰਘ ਬਿਲਕੁਲ ਵਧੀਆ, ਨਿੱਕਾ ਸਿੰਘ ਹੈ, ਗੋਲ ਸਿੰਘ ਆ ਤੇ ਵਧੀਆ ਝੋਟੀ ਆ ਤੇ ਪਝੱਤਰ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਜੀ।
ਬਿਲਕੁਲ ਜਾਇਜ਼। ਉਹ ਮਹੀਂ ਵੀਰ ਲਈ ਸੀ ਰਾਜੇ ਬੇਟੇ ਕੋ ਆਖਿਆ ਅੰਮ੍ਰਿਤਸਰੋਂ, ਤੇ ਜਦੋਂ ਮਹੀਂ ਇੱਥੇ ਸ਼ਿੰਗਾਰੀ ਸ਼ਿੰਗੂਰੀ ਤੇ ਰਾਜਾ ਬੇੜਾ ਫੇਰ ਆਂਦਾ ਘਰ ਦੇ ਇਸ ਤਰ੍ਹਾਂ ਦੀ ਜਾਪਨ ਦੀ
ਹਾਂਜੀ। ਅੱਛਾ ਠੀਕ। ਤੇ ਵਧੀਆ ਝੋਟੀ ਆ, ਪੂਰੀ ਖਾਨਦਾਨੀ ਤਗੜੀ ਲਹੂ ਵਾਲੀ ਝੋਟੀ ਵੇਖੋ, ਪਹਿਲਾਂ ਝੋਟੀ।
ਆਹ ਵੇ ਝੋਟੀ ਆਈ ਤੋਕੜ ਗੱਭਣ। ਇਹ ਜਿੱਦਾਂ ਦਾ ਵੀਰ ਜਾਨਵਰ ਆਇਆ ਉਦਾਂ ਦੇ ਗਾੜੀ ਦੇਈ ਜਾਣੇ। ਆਵੇ ਤੋਕੜ ਗੱਭਣ ਝੋਟੀ ਆਈ ਤੇ ਪਿਓਰ ਮਗਰ ਕੱਟੀ ਇਹਦੇ ਮਗਰ ਚੰਗੀ ਨਸਲ ਦੀ, ਤੇ ਅਸੀਂ ਲਾਹ ਥੋੜਾ ਲੈਣੀ ਹੈ, ਨਾਲ ਹੀ
ਹਾਂਜੀ। ਕੱਟੀ ਪੂਰੀ ਨਸਲ ਦੀ।
ਇਹਦਾ ਸਿੰਘ ਵੇਖ ਲਓ, ਇਹਦੇ ਨਾਲੋਂ ਵੀ ਨਿੱਕਾ ਸਿੰਘ ਹੋਊਗਾ
ਮਹੀਂ ਪਹਾੜੇ ਤੇ ਮਿਲਦੀ ਆ,
ਇਹ ਤੋਂ ਨਿੱਕਾ ਸਿੰਘ ਆ।
ਕੱਟੀ ਦਾ, ਇਹ ਤੋਂ ਵੀ ਨਿੱਕਾ।
ਮਹੀਂ ਪਹਾੜੇ ਤੇ ਮਿਲਦੀ ਆ, ਤੇ ਪਰ ਇਹ ਪੰਜਾਂ ਮਹੀਨਿਆਂ ਦੀ ਗੱਭਣ ਜੇ।
ਹਾਂ, ਤੇ ਗੱਬ ਗੱਭਣੇ ਯਾਰ ਦੀ ਆ, ਪੰਜਾਂ ਮਹੀਨਿਆਂ ਦੀ ਗੱਭਣ ਆ।
ਹਾਂਜੀ,
ਇਹ ਤੁਸੀਂ ਕੱਲੀ ਵੀ ਵੇਚ ਸਕਦੇ, ਕੱਟੀ ਕੱਲੀ ਵੇਚ ਸਕਦੇ ਹੋ ਪਰ।
ਪਰ ਪੰਜਾਂ ਮਹੀਨਿਆਂ ਦੀ ਗੱਭਣ ਤੇ ਆਵੇ ਕੱਟੀ ਖਿਲਾਰੀ ਲੱਗ।
ਕੱਟੀ ਦਾ ਵੇਖੋ ਵੀ
ਲਓ ਜੀ, ਆ ਵੇਖੋ,
ਹਾਂ,
ਸਿੰਘ ਕਿੱਥੋਂ ਮੁੜਨ ਦਿਆ, ਹੁਣ ਤੋਂ ਵੇਖੋ,
ਵੇਖੋ ਜੀ। ਸਹੀ ਗੱਲ ਭੋਲਾ, ਇਹ ਤੁਹਾਡੀ ਇੱਕ ਸੱਚੀ ਗੱਲ ਆ ਕਿ ਸਿੰਘ ਹੋਣ ਤੋਂ ਕਿਹੜਾ ਕੁੰਡ ਪੈਣ ਦਿਆ।
ਮਾਣੋ ਵੀ ਨਿੱਕਾ ਸਿੰਘ ਕਰੂਗੀ।
ਤੇ ਪੂਰੀ ਜੈਡ ਬਲੈਕ ਕੱਟੀ ਮਗਰ,
ਮਹੀਂ ਇਹਦਾ ਪਹਾੜੇ ਤੇ ਮਿਲਦੀ ਆ।
ਪਿਓਰ ਬਲੈਕ
ਤੇ ਮੈਂ ਕੱਟੀ ਫਰੀ ਜਾਊਗੀ।
ਕੱਟੀ ਫੇਰ ਤੁਹਾਨੂੰ ਪਤਾ ਮਹੀਂ ਦੇ ਨਾਲ ਹੀ ਆਉਂਦੀ।
ਕੱਟੀ ਅਸੀਂ ਉਸ ਹਿਸਾਬ ਨਾਲ ਦੇਣਾ, ਸਭ ਦੇ ਇਕੱਠੇ ਜਾਣਗੇ ਕਿ
ਲਓ ਜੀ, ਆਹ ਤੇ ਗੱਲਾਂ
ਇਹ ਸੈੱਟ ਹੀ ਚੱਲਣਾ ਕਿਦਾਂ, ਸਾਬਣ ਦੇ ਪੀਸ ਨਹੀਂ ਚੱਲਦੇ ਇਕੱਠੇ ਹੀ ਉਦਾਂ ਚੱਲਣਾ ਇਹ।
ਆਹੋ ਇਹ ਸੈੱਟ ਇਕੱਠਾ ਜਾਣਾ।
ਸੈੱਟ ਸੈੱਟ ਖੇਡੋਗੇ ਤੇ ਫਿਰ।
ਹਾਂਜੀ ਹਾਂਜੀ।
ਪਰ ਇੱਕ ਗੱਲ ਹੋਰ ਜੇ, ਇਹਦੇ ਹੁਣ ਸੌਦੇ ਵਿਕਣ ਦੇ ਆ, ਇਹਨੇ ਦੇ ਫਗਨ ਚੇਤ ਨੂੰ ਫੇਰ ਦੁਬਾਰਾ ਲੈਣੇ ਪੈ ਜਾਂਦੇ ਹੁੰਦੇ ਜੇ।
ਹਾਂਜੀ ਹਾਂ,
ਇਹ ਵੀਰ ਟੀਮ, ਇਹ ਥੋੜਾ ਟੀਮ ਦੇ ਵਿੱਚ ਚਾਰ ਪਲੇਅਰ ਤਗੜੇ ਆ ਤੇ ਸਾਈ ਹਿੱਸਾ ਸਾਵਾਂ ਹੀ ਆਉਣਾ, ਹਿੱਸਾ ਸਾਵਾਂ ਹੀ ਆਉਣਾ ਜਿਹੜੀ ਗੱਲ।
ਸਹੀ ਗੱਲ ਆ। ਹਾਂ, ਇਹ ਸਸਾਵਾਂ ਹੀ ਹੋਣਾ। ਠੀਕ ਜੀ, ਇਹ ਸਸਾਵਾਂ ਹੀ ਹੋਣਾ ਤੇ।
ਤੇ ਆ ਠੰਡੀ ਠੰਡੀ ਬੜੀ ਆ ਝੋਟੀ, ਸਾਫ ਤੇ ਠੰਡੀ ਕੁਆਲਿਟੀ ਵਾਲੀ।
ਲਓ ਜੀ, ਆਹ ਤੇ ਤੁਹਾਡੇ ਤੇ ਸੀਲੀਆਂ ਲੱਭਣੀਆਂ ਨਹੀਂ ਕਿਤੋਂ ਤੇ।
ਲੈ ਵੀ ਯਾਰ
ਇਹ ਮਿੰਟ ਹੱਥ 'ਚ ਕਲਾ ਬੜੀ ਆ।
ਹੈਂ।
ਠੀਕ ਆ, ਮਹਾਰਾਜ ਤਰੱਕੀ ਰੱਖੇ।
ਇਹ ਮਿੰਟ ਤੋਂ ਪਹਿਲਾਂ ਵੀਰ ਇਦਾਂ ਮਿਲੂਗੀ ਝੋਟੀ, ਜਿਹੜਾ ਵੀਰ ਭਰਾ ਲੈ ਗਿਆ ਤੇ ਫਿਰ ਭਾਅ ਬੜਾ ਮਿੱਠਾ ਜਾਇਜ਼
ਆਇਆ ਕਰਾਂ ਦੀ
ਠੀਕ ਜੀ।
ਆਸਾਨ ਬੰਨ ਪਰ
ਤੇ ਝੋਟੀ ਪੂਰੀ ਜੈਡ ਬਲੈਕ ਆ ਤੇ ਕੱਟੀ ਵੀ ਥਣ ਵੇਖੋ ਕੀ ਲੱਗਾ, ਪੂਰਾ ਸਾਫ।
ਦੋਵੇਂ ਟਾਈਮ ਮਿਲਦੀ ਆ।
ਮਗਰ ਝੋਟੀ ਇਦਾਂ ਜਾਊਗੀ ਫਰੀ।
ਪੰਜਾਂ ਮਹੀਨਿਆਂ ਦੀ ਗੱਭਣ ਦਾ ਵੀਰ ਸੱਤ ਕਿਲੋ ਦੁੱਧ ਵਧੀਆ ਹੈਗਾ ਝੋਟੀ ਕੋ, ਛੇ ਕਿਲੋ ਪੱਕਾ ਪੱਕਾ ਦੁੱਧ ਹੋਊਗਾ ਤੇ
ਛੇ ਦਾ ਪੱਕਾ ਹੋਊਗਾ। ਚਲੋ ਜੀ, ਦੱਸੋ ਬਾਈ ਜੀ ਫਿਰ ਮੁੱਲ ਹੋਣਾ ਦਾ।
ਬਿਲਕੁਲ ਭਾਅ ਨਾਲ ਜਾਇਜ਼ ਦੇ ਦਾਂਗੇ।
ਹਾਂਜੀ
ਝੋਟੀ ਹੈਗੀ ਆ ਸੱਤਰ ਦੀ ਤੇ ਪੈਂਹਠ ਦੀ, ਪਰ ਨਹੀਂ
ਹਾਂਜੀ।
ਸੱਠ ਹਜ਼ਾਰ ਦੀ ਦੇਣਾ।
ਹਾਂ ਹਾਂ ਯਾਰ, ਮੁੱਲ ਕਹਿੰਦਾ ਦਸ ਦੀ ਕੱਟੀ ਹੈਗੀ
ਇਹ ਮੈਂ ਜਾਇਜ਼ ਜਿਹਾ ਦੱਸਿਆ ਮੈਂ ਬੜਾ ਜਾਇਜ਼।
ਚਲੋ
ਮਗਰ ਸੱਠ ਹਜ਼ਾਰ।
ਚੱਲ ਦੋ ਹੋਰ ਛੱਡ ਦਾਂਗੇ ਚਲੋ।
ਠੀਕ,
ਹਾਂ ਹਾਂ,
ਚਲੋ ਦੋ ਕਰਦਾ।
ਦੋ ਗਈ। ਚਲੋ ਠੀਕ ਆ।
ਤੇ ਪਰ ਫੋਨ ਉਹ ਬੰਦਾ ਲਾਵੇ, ਫੋਨ ਉਹ ਬੰਦਾ ਲਾਵੇ ਜਿਹਨੇ ਸਾਈ ਸੂਈ ਪਾਉਣੀ, ਜਿਹਨੇ ਲੈਣੀ,
ਹੁਣ ਦਾ ਕਰਕੇ ਮੰਗੇ ਜਾਇਜ਼ ਲਿਆ ਹੁਣ ਨਾ।
ਵੀ ਜਿਹਨੇ ਲੈਣੀ ਚੀਜ਼ ਹੈ ਨਾ,
ਜਿਹਨੇ ਲੈਣੀ। ਤੇ
ਜਿਹਨੇ ਲੈਣੀ।
ਤੇ ਆ ਬੱਚੇ ਵਿਖਾਏ ਕਿੰਨਾ ਕਿੰਨਾ ਦੇ
ਇੱਕ ਗੱਲ ਵੀਰ ਜੀ ਹੋਰ ਆ, ਹੁਣ ਹੋ ਗਈ ਆ ਠੰਡ।
ਇਹ ਬੱਚੇ ਬਾਹਰ ਨਹੀਂ ਗਈਆਂ ਜੀ।
ਬਾਹਰ ਦੇ। ਠੀਕ, ਇਧਰ ਆਇਓ ਸਾਹਿਬ।
ਇੱਕ ਵੀਰ ਜੀ ਹੋਰ ਗੱਲ, ਹੁਣ ਹੋ ਗਈ ਠੰਡ ਤੇ ਕਈ ਦੇ ਵੀਰ ਜਿੱਦਾਂ
ਵਧੀਆ ਪਸ਼ੂ, ਲਾਈਕ ਕਮੈਂਟ ਸ਼ੇਅਰ ਦਾ ਵੱਡੇ ਪਸ਼ੂ ਆ ਤੇ ਨਿੱਕੇ ਨਿੱਕੇ ਮੁੱਲ ਆ।
ਜਿਹਦੇ ਡੰਗਰ ਲੱਗਦਾ ਨਾ ਵੀਰ ਪੂਰਾ ਦਿਲ ਨੂੰ, ਤੇ ਉਹ ਸਾਈ ਪਾ ਦੇ।
ਹਾਂ, ਆਹ ਵੇਖੋ, ਮੈਂ ਤੇ ਗਾਟਾ ਕੋਠਾ।
ਜਿਹਦੇ ਡੰਗਰ ਦਿਲ ਨੂੰ ਲੱਗਦਾ ਸਾਈ ਪਾ ਦੇ। ਜੇ ਇੱਥੇ ਡੰਗਰ ਤੇ ਆਇਆ, ਜਿਹਨੇ ਸਾਈ ਪਾਤੀ, ਡੰਗਰ ਤੇ ਆਇਆ ਨਹੀਂ ਨਾ ਪਸੰਦ, ਉਹਦੀ ਸਾਈ ਵਾਪਸ ਹੋ ਜਾਊਗੀ।
ਹਾਂ
ਤੇ ਜਿਹੜਾ ਸਾਈ ਪਾਉਣ ਤੋਂ ਬਿਨਾ ਆ ਕੇ ਆਖੇ ਯਾਰ ਮੈਂ ਤੈਨੂੰ ਆਖਿਆ ਸੀ ਡੱਕ ਦੇ, ਉਹ ਡੰਗਰ ਵੀਰ ਅਸੀਂ ਵੀ ਵੇਚਣ ਨੂੰ ਲਿਆਂਦਾ।
ਹਾਂਜੀ, ਵੇਚਣ ਨੂੰ ਆਉਂਦਾ, ਸਹੀ ਗੱਲ ਹੈ,
ਫਿਰ ਜਿਹੜੇ ਵੀਰ ਭਰਾ ਬਾਹਰ ਬੈਠੇ, ਦੂਰ ਬੈਠੇ, ਉਹ ਸਾਈ ਪਾ ਜਿਹੜੇ ਘਰ ਡੰਗਰ ਘੱਲ ਦੋ। ਤੇ ਕਈ ਵੀਰ ਫਿਰ ਠੰਡ 'ਚ ਚੱਲ ਕੇ ਆਉਂਦੇ ਵੀਡੀਓ ਵੇਖ ਕੇ, ਚਲੋ ਉਹਨਾਂ ਦਾ ਆਇਆਂ ਦਾ ਘਰ ਆਇਆਂ ਦਾ ਮਾਣ ਆ, ਪਰ ਇਹ ਆ ਵੀ ਥੋੜਾ ਫੋਨ ਫਾਨ ਲਾ ਲੇ, ਪੁੱਛ ਲੇ।
ਸਹੀ ਗੱਲ ਹੈ। ਹਾਂ
ਕੱਲ ਵੀਰ ਫਿਰ ਮੁੜ ਕੇ ਗਏ, ਮੈਂ ਉਹਨਾਂ ਬੱਚਾ ਮਰੀ ਫੋਨ ਤੇ ਮੰਗਾ ਲਈ ਤੇ ਫਿਰ ਆਏ ਦੂਰੋਂ ਹੀ।
ਠੀਕ ਜੀ, ਠੀਕ ਜੀ।
ਏਦਾਂ ਗੱਲ ਵੀਰ ਵੀ ਹੁਣ ਠੰਡ ਦੀ ਬਹਾਰ ਆ,
ਵੀ ਠੰਡ ਆ ਕੇ ਵੰਡ ਵੰਡ ਮਹਾ ਵੱਧ ਪਾ ਕੇ ਰੱਖਿਆ ਕਰੋ, ਸੇਵਾ ਕਰੋ ਖਿੱਚ ਕੇ।
ਜਾਨਵਰ ਦੀ ਸੇਵਾ ਕਰੋ। ਹੁਣ ਕਿਲੋ ਕਿਲੋ, ਦੋ ਦੋ ਕਿਲੋ ਦੁੱਧ ਜਾ ਕੇ ਪਿੰਡ 'ਚ ਜਦੋਂ ਡੰਗਰ ਜਾਂਦੇ ਫਰਕ ਪਾਉਂਦੀਆਂ ਪਾਉਂਦੀਆਂ।
ਹਾਂਜੀ ਹਾਂਜੀ,
ਨਹੀਂ ਵੀਰ ਜੀ, ਘਰਾਂ ਵਾਲੇ ਇਤਰਾਜ਼ ਕਰਦੇ ਆ, ਅਸੀਂ ਕੀਆਂ ਸਾਈ ਦਿੱਤੀ, ਬਿਆਨੇ ਦਿੱਤੇ ਆ, ਉਹਨਾਂ ਨੂੰ ਪੈਸੇ ਵੱਧ ਮਿਲ ਗਏ ਆ ਤਾਂ ਸਾਡੀ ਸਾਈ ਮੋੜ ਦਿੰਦੇ।
ਹਾਂ
ਅਸੀਂ ਉਹਨਾਂ ਨੂੰ ਗੁੱਸਾ ਨਹੀਂ ਕਰਦੇ ਵੀ ਕੋਈ ਗੱਲ ਨਹੀਂ ਵੀਰ ਜੀ, ਤੇਰੀ ਵੇਗੀ ਤੇ ਕੋਈ, ਤੇ ਘਰਾਂ ਵਾਲੇ ਸਾਨੂੰ ਇੱਥੇ ਆਂਦੇ ਸਾਈ ਵੀ ਨਹੀਂ ਪਾਈ ਤੇ ਤੂੰ ਸਾਡੀ ਮਹੀਂ ਵੇਚ ਦਿੱਤੀ ਆ।
ਆ ਬਿਨਾਂ ਗੱਲ ਦੇ
ਹਾਂ
ਆਹੋ, ਸਾਈ ਬਿਨਾ ਪਾਇਆ ਹੋਵੇ ਫੇਰ ਹੀ ਆ।
ਗੱਲ ਵੀਰ ਅਸੀਂ ਇਹ ਗੱਲ ਕਹਿੰਦੇ ਆ ਵੀ ਸਾਈ ਪਾਈ ਹੋਵੇ, ਜੇ ਡੰਗਰ ਨਹੀਂ ਪਸੰਦ ਤੇ ਸਾਈ ਲੈ ਲੇ, ਜਿਹੜੀ ਗੱਲ।
ਕਿਉਂ ਆ ਬੀਜੀ, ਦੱਸੋ ਤੁਸੀਂ ਕੀ ਗਾਣੇ। ਸਹੀ ਗੱਲ ਹੈ ਜੀ।
ਤੇ ਬਾਕੀ ਡੰਗਰ ਆਪਣੇ ਕੋਲ ਟੌਪ ਦੇ ਆ, ਦੂਜੇ ਤੀਜੇ ਦਿਨ ਵੀਡੀਓ ਵੀਰ ਜੇ ਪਾਉਂਦੇ ਆ ਤੇ ਮਾਲ ਸਾਫ਼ ਆ।
ਹੋਰ ਠੀਕ ਹੈ। ਹਾਂਜੀ,
ਤੇ ਬਾਕੀ ਇਹ ਸਾਰੀਆਂ ਚੀਜ਼ਾਂ ਸ਼ੁਰੂ ਤੋਂ ਕਹਿੰਦੇ ਆਉਂਦੇ ਆ, ਦੁੱਧ ਦਾ ਧੋਤਾ ਇੱਥੇ ਕੋਈ ਨਹੀਂ ਆ, ਇੱਥੇ ਚੰਗੀਆਂ ਆਉਣੀਆਂ, ਮਾੜੀ ਵਿਕਦੀ ਆ।
ਸਹੀ ਗੱਲ ਹੈ ਜੀ।
ਤੇ ਮਾਲ ਆਪਣੇ ਵੱਲੋਂ ਤੇ ਵੀਰ ਲਿਆਉਂਦੇ ਟੌਪ ਦਾ ਕਰਕੇ, ਤੇ ਬੰਦਾ ਢਿੱਲਾ ਹੋ ਜਾਂਦਾ ਫੇਰ ਡੰਗਰ ਆ।
ਹਾਂਜੀ ਹਾਂਜੀ,
ਤੇ ਜਾਨਵਰ ਸਾਰੇ ਚੋਟੀ ਦੇ ਸਾਫ਼ ਆ।
ਅੱਛਾ ਠੀਕ ਹੈ ਬਾਈ।
ਬਾਕੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਹਾਂਜੀ, ਬੋਲੋ ਬਾਈ ਐਡਰੈਸ,
ਜਿੰਨੇ ਵੀਰ ਭਰਾ ਨਾਲ ਜੁੜੇ ਆ ਸਾਰਿਆਂ ਦੇ ਦਿਲੋਂ ਧੰਨਵਾਦ ਕਰਦੇ ਆ।
ਐਡਰੈਸ ਬੋਲ ਦਿਓ ਜੀ।
ਫੋਨ ਨੰਬਰ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੁੰਮ।
ਹਾਂਜੀ, ਪਿੰਡ ਭੋਮਾ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।